ਤੇ ਹਾਂਜੀ ਦੋਸਤੋ, ਇਹ ਕੂਲਰ ਸਟਾਰਟ ਹੋ ਗਿਆ, ਚੱਲ ਪਿਆ ਹੋਇਆ।
ਬਾਣੀ ਦੀ ਜੋਰਦੀ ਥੱਪੜ ਮਾਰਦੀ।
ਤੂੰ ਥੱਪੜ ਮਾਰਿਆ ਜ਼ੋਰ ਦੀ, ਬਾਣੀ ਦੀਦੀ ਨੇ ਜ਼ੋਰ ਦੀ ਥੱਪੜ ਥੋੜੀ ਮਾਰਿਆ। ਕੀ ਹੋਇਆ? ਕੁਛ ਵੀ ਨਹੀਂ ਹੋਇਆ, ਤੈਨੂੰ ਹੱਥ ਵੀ ਨਹੀਂ ਲਾਇਆ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰਾਤ ਦਾ ਟਾਈਮ ਹੈ ਤੇ ਹੁਣੇ ਹੁਣੇ ਸੁੱਤੇ ਉੱਠੇ ਆ, ਕੰਮਾਂ ਤੋਂ ਆ ਕੇ ਸੋ ਗਏ ਸੀ ਤੇ ਹੁਣ ਦੁਬਾਰਾ ਜਾਗ ਖੁੱਲੀ ਹੈ। ਤੇ ਮਾਤਾ ਕਹਿੰਦੀ ਵੀ ਆਪਣੇ ਪਿਆ ਇੱਕ ਕੂਲਰ ਇੰਡੀਆ ਤੋਂ ਲੈ ਕੇ ਆਏ ਸੀ ਅਸੀਂ, ਵੀ ਉਹਨੂੰ ਜਾ ਕੇ ਗੁਰਦੁਆਰੇ ਭੇਟ ਕਰ ਆਓ। ਤੇ ਇਹ ਇੰਡੀਆ ਤੋਂ ਲੈ ਕੇ ਆਂਦਾ ਸੀ, ਖੋਲ੍ਹ ਕੇ ਲੈ ਕੇ ਆਂਦਾ ਸੀ ਤੇ ਇੱਥੇ ਆ ਕੇ ਡੈਡੀ ਨੇ ਅਸੈਂਬਲ ਕੀਤਾ ਸੀ। ਤੇ ਇਹ ਹੈਗਾ ਇੰਨਾ ਤੇਜ਼ ਹੈ ਕਿ ਸਾਡੇ ਛੋਟੇ ਛੋਟੇ ਘਰ ਨੇ, ਉੱਥੇ ਆਵਾਜ਼ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਫਿਰ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ। ਇਸ ਕਰਕੇ ਕਾਫੀ ਚਿਰ ਇਹਨੂੰ ਚਲਾਇਆ ਨਹੀਂ ਤੇ ਹੁਣ ਸੋਚਿਆ ਵੀ ਗੁਰਦੁਆਰੇ ਡੋਨੇਟ ਕਰ ਦਿੰਦੇ ਹਾਂ। ਦੋਸਤੋ, ਇਹ ਵਾਲਾ ਹੈਗਾ ਆਪਣਾ ਇੰਡੀਆ ਤੋਂ ਆਇਆ ਹੋਇਆ ਕੂਲਰ ਤੇ ਬਹੁਤ ਤੇਜ਼ ਹੈ, ਬੀ ਪੀ ਆਈ ਕੰਪਨੀ ਦਾ, ਨੱਬੇ ਪਰਸੈਂਟ ਏ ਸੀ ਕੂਲਿੰਗ, ਸੱਚੀ 'ਚ ਏ ਸੀ ਵਰਗਾ ਠੰਡੀ ਹਵਾ ਹੈ ਇਹਦੀ। ਤੇ ਇਹ ਅਸੀਂ ਸੋਚਿਆ ਸੀ ਵੀ ਗੱਡੀ 'ਚ ਰੱਖ ਕੇ ਗੁਰਦੁਆਰੇ ਛੱਡ ਆਵਾਂਗੇ, ਪਰ ਡੱਗੀ 'ਚ ਵੀ ਨਹੀਂ ਆਇਆ, ਅੰਦਰ ਵੀ ਨਹੀਂ ਆਇਆ, ਕਿਉਂਕਿ ਸਾਈਜ਼ ਥੋੜ੍ਹਾ ਜਿਹਾ ਵੱਡਾ ਹੈ ਤੇ ਬਾਹਰ ਰਹਿੰਦਾ ਹੈ ਥੋੜ੍ਹਾ ਜਿਹਾ ਤੇ ਤਾਕੀ ਬੰਦ ਨਹੀਂ ਹੁੰਦੀ। ਤੇ ਹੁਣ ਡੈਡੀ ਗਏ ਨੇ ਟਰਾਈਸਾਈਕਲ ਲੱਭਣ ਵਾਸਤੇ ਤੇ ਉਹਦੇ 'ਤੇ ਰੱਖ ਕੇ ਤੇ ਫਿਰ ਇਹਨੂੰ ਆਪਾਂ ਕੂਲਰ ਨੂੰ ਗੁਰਦੁਆਰੇ ਛੱਡ ਆਵਾਂਗੇ ਤੇ ਉੱਥੇ ਵਰਤੋਂ 'ਚ ਆ ਜਾਏਗਾ, ਕਿਉਂਕਿ ਸਾਡੇ ਤੇ ਇੱਥੇ ਵੇਸਟ ਹੀ ਪਿਆ, ਅਸੀਂ ਯੂਜ਼ ਕਰਦੇ ਨਹੀਂ ਹੈਗੇ ਤੇ ਗਰਮੀ ਬਹੁਤ ਹੈ। ਉੱਥੇ ਜਿਹੜੀ ਸੰਗਤ ਆਉਂਦੀ ਹੈ ਲੰਗਰ ਹਾਲ ਦੇ ਵਿੱਚ, ਉੱਥੇ ਲੱਗ ਜਾਇਆ ਕਰੇਗਾ ਤੇ ਕਿਸੇ ਲੇਖੇ ਲੱਗ ਜਾਏਗਾ। ਤੇ ਹਾਂਜੀ ਦੋਸਤੋ, ਆਪਾਂ ਗੁਰੂ ਘਰ ਪਹੁੰਚ ਚੁੱਕੇ ਹਾਂ ਤੇ ਇਹ ਦੇਖੋ ਆਪਾਂ ਕੂਲਰ ਇੱਥੇ ਰੱਖਤਾ ਤੇ ਹਣੀ ਹੁਣ ਇਹ 'ਚ ਪਾਉਣ ਲੱਗਾ ਪਾਣੀ ਤੇ ਇਹਨੂੰ ਚਲਾ ਕੇ ਇੱਕ ਵਾਰੀ ਔਨ ਕਰਕੇ ਦੇਖ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਉੱਤੇ ਮੱਥਾ ਟੇਕਣ, ਫਿਰ ਚੱਲਦੇ ਹਾਂ ਘਰੇ। ਤੇ ਦੋਸਤੋ, ਇਹ ਹਣੀ ਪਾਣੀ ਭਰ ਕੇ ਲੈ ਕੇ ਆਉਂਦਾ ਪਿਆ ਤੇ ਕੂਲਰ 'ਚ ਪਾ ਕੇ। ਅੱਛਾ ਬਸ ਕਰ, ਹੁਣ ਇਹਨੂੰ ਕਰਦੇ ਹਾਂ ਟੈਸਟਿੰਗ। ਤੇ ਹਾਂਜੀ ਦੋਸਤੋ, ਇਹ ਕੂਲਰ ਸਟਾਰਟ ਹੋ ਗਿਆ, ਚੱਲ ਪਿਆ ਹੋਇਆ ਤੇ ਹਵਾ ਬਹੁਤ ਸੋਹਣੀ ਆ ਰਹੀ ਹੈ ਜੀ।
The next day.
ਤੇ ਹਾਂਜੀ ਦੋਸਤੋ, ਫਿਰ ਤੋਂ ਇੱਕ ਵਾਰ ਤੁਹਾਡਾ ਸਵਾਗਤ ਹੈ। ਕੱਲ੍ਹ ਵਾਲੇ ਵਲੋਗ ਨੂੰ ਹੀ ਕੰਟੀਨਿਊ ਕਰਨ ਲੱਗਾ। ਕੱਲ੍ਹ ਆਪਾਂ ਗੁਰੂ ਘਰ ਕੂਲਰ ਛੱਡ ਆਏ ਸੀ ਤੇ ਮੱਥਾ ਟੇਕ ਕੇ ਤੇ ਘਰੇ ਆ ਗਏ ਸੀ ਤੇ ਫੋਨ ਦੀ ਹੋ ਗਈ ਸੀ ਬੈਟਰੀ ਲੋ ਤੇ ਇਸ ਕਰਕੇ ਅੱਗੇ ਵਲੋਗ ਨਹੀਂ ਕੀਤਾ। ਤੇ ਹੁਣ ਕੰਮਾਂ ਕਾਰਾਂ ਤੋਂ ਆ ਗਏ ਆ ਤੇ ਹੁਣ ਮੈਂ ਚੱਲਿਆ ਵਾਂ ਕਾਰ ਵਾਸ਼ ਕਰਵਾਉਣ ਵਾਸਤੇ। ਤੇ ਕਾਫੀ ਚਿਰਾਂ ਦੀ, ਲਗਭਗ ਤੁਸੀਂ ਦੇਖਿਆ ਹੋਣਾ ਇਹ ਦਸੰਬਰ ਥਰਟੀ ਫਸਟ ਨੂੰ ਹੀ ਵਾਸ਼ ਕਰਵਾਈ ਸੀ। ਲਗਭਗ ਅੱਜ ਚਾਰ ਮਹੀਨਿਆਂ ਤੋਂ ਉੱਤੇ ਦਾ ਟਾਈਮ ਹੋ ਗਿਆ, ਕਿਉਂਕਿ ਇੱਥੇ ਆਪਾਂ ਨੂੰ ਗੱਡੀ ਬਾਹਰੋਂ ਵਾਸ਼ ਕਰਾਉਣ ਦੀ ਇੰਨੀ ਲੋੜ ਨਹੀਂ ਪੈਂਦੀ ਜਦੋਂ ਤੱਕ ਕਿ ਰੇਨੀ ਸੀਜ਼ਨ ਨਾ ਹੋਵੇ। ਰੇਨੀ ਸੀਜ਼ਨ ਦੇ ਵਿੱਚ ਪੈਂਦੀ ਹੈ, ਪਰ ਅੰਦਰੋਂ ਮਿੱਟੀ ਵਾਲੇ ਪੈਰ ਪੂਰ ਜਾਂਦੇ ਰਹਿੰਦੇ ਨੇ, ਬੱਚੇ ਖਾ ਪੀ ਕੇ ਉੱਥੇ ਹੀ ਸੁੱਟਦੇ ਰਹਿੰਦੇ ਨੇ। ਇਸ ਕਰਕੇ ਅੰਦਰੋਂ ਹੁਣ ਜ਼ਿਆਦਾ ਮੈਲੀ ਹੋ ਗਈ ਹੈ। ਇਸ ਕਰਕੇ ਮੈਂ ਕਿਹਾ ਚੱਲ ਇੱਕ ਵਾਰੀ ਕੰਪਲੀਟ ਵਾਸ਼ ਕਰਵਾ ਲਈਏ। ਤੇ ਹੁਣ ਮੈਂ ਚੱਲਦਾ ਵਾਂ ਕਾਰ ਵਾਸ਼ ਤੇ ਤੇ ਗੱਡੀ ਨੂੰ ਕਰਾਉਂਦੇ ਆ ਵਾਸ਼। ਹੋਪਫੁਲੀ ਰਸ਼ ਨਾ ਹੋਵੇ ਕਾਰ ਵਾਸ਼ ਤੇ, ਖਾਲੀ ਹੋਵੇ, ਫਿਰ ਤੇ ਆਪਣੀ ਗੱਡੀ ਧੋਤੀ ਜਾਏਗੀ। ਵਾਹਿਗੁਰੂ ਸੱਚੇ ਪਾਤਸ਼ਾਹ। ਲੱਗਦਾ ਤਾਂ ਹੈਗਾ ਵੀ ਖਾਲੀ ਖਾਲੀ ਹੈ, ਖਾਲੀ ਹੈ। ਤੇ ਹਾਂਜੀ ਦੋਸਤੋ ਤੇ ਹਾਂਜੀ ਦੋਸਤੋ ਕਾਰ ਵਾਸ਼ ਤੇ ਆ ਗਏ ਆ ਤੇ ਗੱਡੀ ਆਪਾਂ ਇੱਥੇ ਲਾਤੀ ਹੈ ਤੇ ਹੁਣ ਆਪਣੀ ਕਾਰ ਨੂੰ ਆਪਾਂ ਕਰਾਉਂਦੇ ਆ ਵਾਸ਼। ਤੇ ਹਾਂਜੀ ਦੋਸਤੋ, ਗੱਡੀ ਵਾਸ਼ ਹੋ ਚੁੱਕੀ ਹੈ ਤੇ ਰਾਤ ਵੀ ਪੈ ਗਈ ਹੈ ਤੇ ਬੱਚਿਆਂ ਨੇ ਘਰੇ ਜਾ ਕੇ ਫਿਰ ਤੰਗ ਕਰਨਾ ਹੈ ਵੀ ਮੈਕਡੋ ਖਾਣਾ ਹੈ, ਤੇ ਇਸ ਕਰਕੇ ਹੁਣ ਪਹਿਲਾਂ ਆਪਾਂ ਲੈ ਹੀ ਚੱਲਦੇ ਹਾਂ ਇੱਥੋਂ। ਤੇ ਹਾਂਜੀ ਦੋਸਤੋ, ਹੁਣ ਆਪਾਂ ਆਏ ਆ ਮਕਦੋ ਤੇ, ਡਰਾਈਵ ਥਰੂ ਕਰਾਂਗੇ ਇੱਥੋਂ।
Bali, dalawang chicken fillet with rice and then dalawa pong chicken sandwich.
Opo, yun lang po.
Yun lang po. First window po sa payment, sir.
Okay, thank you very much. ਤੇ ਹਾਂਜੀ ਦੋਸਤੋ, ਆਪਣਾ ਆਰਡਰ ਰੈਡੀ ਹੋ ਗਿਆ।
Dalawa pong chicken sandwich.
Opo,
Orders complete po.
thank you po. Traffic ਕਾਫੀ ਲੱਗੀ ਹੋਈ ਹੈ ਤੇ ਹੁਣ ਆਪਾਂ ਚਲਤੇ हैं ਘਰ। ਟੈਂ ਟੈਂ। ਹਾਂ, chicken rice, chicken rice, juice ਪੀਣਾ ਮੈਂ? Give me juice. Chicken rice ਨਹੀਂ ਖਾਣਾ ਹੈ? ਕੋਕ ਫਲੋਟ ਹੀ ਲੈਣਾ। ਚੱਲ ਤੂੰ ਪਹਿਲਾਂ ਇਹ ਖਾ ਲੈ, ਬਰਗਰ ਖਾ ਲੈ, ਕੱਲ ਨੂੰ ਲੈ ਕੇ ਦਵਾਂਗਾ ਕੋਕ ਫਲੋਟ। ਤੇ ਹਾਂਜੀ ਦੋਸਤੋ, ਘਰੇ ਆ ਗਿਆ ਵਾਂ ਤੇ ਇਹ ਸਾਡੀ ਮੋਟੋ ਨੂੰ ਬਰਗਰ ਮਿਲ ਗਿਆ। ਓਕੇ, ਹੈਪੀ ਨਾਓ। ਇਹ ਹੋਰ ਕੁਛ ਨਹੀਂ ਖਾਂਦੀ, ਇਹ ਚੌਲ ਨਹੀਂ ਖਾਂਦੀ, ਰੋਟੀ ਨਹੀਂ ਖਾਂਦੀ, ਜੇ ਖਾਓ ਤਾਂ ਬੜੀ ਜ਼ਬਰਦਸਤੀ ਕਰਕੇ ਖਵਾਉਣਾ ਪੈਂਦਾ, ਤੇ ਬਰਗਰ ਖੁਸ਼ ਹੋ ਕੇ ਖਾ ਲੈਂਦੀ ਹੈ। Noor, say hello. You like chicken rice? ਇਹਦੇ ਵਾਸਤੇ ਚਿਕਨ ਰਾਈਸ ਲੈ ਕੇ ਆਣੇ ਨੇ ਤੇ ਖਾਣੇ ਮੇਰੇ ਕੋਲੋਂ ਹੀ ਨੇ। ਲੈ ਨੋ ਨੋ ਨੋ। ਤੇ ਹਾਂਜੀ ਦੋਸਤੋ, ਰੋਟੀ ਆ ਗਈ ਹੋਈ ਹੈ ਤੇ ਰੋਟੀ ਛਕਦੇ ਹਾਂ ਤੇ ਦੂਸਰੇ ਪਾਸੇ ਨੂਰ ਹਾਈਬੂ ਹਾਈਬੂ ਗਾਣੇ ਤੇ। ਤੂੰ ਸਕੂਲ ਨਹੀਂ ਜਾਣਾ? ਸਕੂਲ ਇਹ ਬੈਗ ਪਾ ਕੇ ਤੇ ਕਹਿੰਦਾ ਮੈਨੂੰ ਸਕੂਲ ਛੱਡ ਕੇ ਆਓ, ਰਾਤ ਦੇ ਨੌ ਵਜੇ ਨੇ।
ਹਲੇ ਇਹਦਾ ਸਕੂਲ ਲੱਗਿਆ ਨਹੀਂ ਹੈਗਾ।
ਇਹਦੇ ਵਾਸਤੇ ਸਕੂਲ ਜਾਣਾ ਮਤਲਬ ਕੈਂਟੀਨ ਜਾਣਾ। ਬਾਣੀ ਹੁਣਾਂ ਨੂੰ ਲੈਣ ਜਾਂਦਾ, ਸਿਮਰਨ ਨੂੰ ਲੈ ਜਾਂਦਾ, ਤੇ ਇਹ ਕਲਾਸ 'ਚ ਨਹੀਂ ਜਾਂਦਾ ਵੀ ਉਹਨੂੰ ਲੈ ਕੇ ਆਵਾਂ, ਇਹ ਸਿੱਧਾ ਕੈਂਟੀਨ 'ਚ ਜਾਂਦਾ, ਇਹਨੂੰ ਖਾਣ ਪੀਣ ਨੂੰ ਦਿਓ।
ਆਈਬੂ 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 ਆਈਬੂ।
ਹੈਂ, ਹਾਈਬੂ ਹਾਈਬੂ ਚੱਲਦਾ ਪਿਆ। ਹਣੀ ਵੀ ਆ ਗਿਆ ਕੰਮ ਤੋਂ, ਰੋਟੀ ਖਾਂਦਾ ਪਿਆ। ਇੱਧਰ ਦੋਸਤੋ ਹੈ ਲੜਦੇ ਪਏ ਨੇ। ਸਕੂਲ ਜਾਣਾ? ਕੀ ਕਰਨ ਜਾਣਾ?
ਪਾਣੀ ਦੀ ਜੋਤੀ ਟੱਪਾ ਮਾਰਦੀ।
ਤੂੰ ਥੱਪੜ ਮਾਰਿਆ ਜ਼ੋਰ ਦੀ, ਬਾਣੀ ਦੀਦੀ ਨੇ ਜ਼ੋਰ ਦੀ ਥੱਪੜ ਥੋੜੀ ਮਾਰਿਆ। ਕੀ ਹੋਇਆ? ਕੁਛ ਵੀ ਨਹੀਂ ਹੋਇਆ, ਤੈਨੂੰ ਹੱਥ ਵੀ ਨਹੀਂ ਲਾਇਆ। ਲੈ ਕੀ ਇੱਥੇ
ਧੰਨਵਾਦ।
ਕੋਈ ਨਹੀਂ ਇੱਥੇ ਮਾਰੀ, ਤੂੰ ਮਾਰਿਆ ਉਹਨੂੰ। ਹਾਂ, ਤੂੰ ਉਦਾਂ ਹੀ ਸ਼ਿਕਾਇਤਾਂ ਲਾਉਂਦਾ ਰਹਿੰਦਾ ਸਾਰਿਆਂ ਦੀਆਂ। ਤੇ ਹਾਂਜੀ ਦੋਸਤੋ, ਇਹਨਾਂ ਦੀ ਮਸਤੀ ਤਾਂ ਚੱਲਦੀ ਰਹਿਣੀ ਹੈ, ਇਹਨਾਂ ਨੇ ਲੱਗਾ ਰਹਿਣਾ। ਤੇ ਇਸ ਵਲੋਗ ਨੂੰ ਹੁਣ ਮੈਂ ਇੱਥੇ ਐਂਡ ਕਰਦਾ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very.